ਇਹਨਾਂ ਬਤਲਾ ਕੋਰੀ ਕਰ ਰਹੇ ਆ ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ ਇਸ ਤਾਂ ਨਵੀਂ ਪਾਰਟੀ ਐ ਤੁਹਾਡਾ 1885 ਦੀ ਪਾਰਟੀ ਬਣੀ ਹੋਈ ਹੈ ਜਨਾਬ 1885 ਦੀ ਮਤਲਬ ਹੋਈ 12 ਸਾਲ ਦੀ ਸੰਤਾ 12 ਸਾਲ ਦਾ ਜਵਾਬਤਾ ਜੀ ਚੰਗੇ ਤਰੀਕੇ ਨਾਲ ਬੋਲਣਾ ਵੀ ਨਹੀਂ ਸਿੱਖਦਾ ਪਰ ਹੈਗੇ ਚਲੋ ਸੱਤਾ 'ਚ ਆ ਗਏ ਅਸੀਂ ਹੁਣ ਥੋੜੇ ਬਰਦਾਸ਼ਤ ਕਰ ਲਓ ਇਹ ਕਿਹੜੀ ਗੱਲ ਐ ਹੈ ਤੇ ਪਰ ਡਿਬੇਟ ਉਹ ਕਰੋ ਇਸ ਹਾਊਸ ਦੇ ਵਿੱਚ ਇਹ ਨਾਲ ਦੇਸ਼ ਦਾ ਫਾਇਦਾ ਹੋਵੇ ਨਾ ਕਿ ਆਪਸ ਵਿੱਚ ਇੱਕ ਦੂਜੇ ਦਾ ਫਾਇਦਾ ਹੋਵੇ ਵੀ ਅੱਜ ਬਾਜਵਾ ਸਾਹਿਬ ਐਨੀ ਵਾਰੀ ਉੱਠੇ ਕੱਲ ਨੂੰ ਡੱਬੀ ਲੱਗ ਜੂ ਖਵਾਰ ਚ ਹਨਾ ਵੀ ਬਾਜਵਾ ਸਾਹਿਬ ਨੇ ਐਨੀ ਵਾਰੀ ਉੱਠ ਕੇ ਮੁੱਖ ਮੰਤਰੀ ਨੂੰ ਪਾਸ਼ਣ ਦੇਣ ਤੋਂ ਰੋਕਿਆ ਇਹ ਇਹ ਨਾਲ ਖੁਸ਼ ਹੋ ਜਾਂਦੇ ਅਸੀਂ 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 ਲੈਟ ਹਾਂ ਕੰਪਲੀਟ ਤੁਸੀਂ ਬਾਅਦ ਵਿੱਚ ਦੱਸ ਦਿਓ ਤੁਸੀਂ ਬਾਜਵਾ ਸਾਹਿਬ एक बार हो फिर चलो कर लैन दी वाकआउट मैं स्पीकर साहब स्पीकर साहब जी सर एक बारी बाहर जाके वापस आ गए ना ਇੱਕ ਡੱਬੀ ਤਾਂ ਬਣ ਗਈ ਇਹਨਾਂ ਦੀ ਠੀਕ ਹੈ ਨਾ ਫੇਰ ਆਗੇ ਇਹ ਇਹ ਡੱਬੀਆਂ ਡੱਬੀਆਂ ਛਪਾਉਂਦੇ ਆ ਇਹ ਉਹ ਪੱਤਰਕਾਰ ਬੈਠਿਆ ਉਹ ਪੱਤਰਕਾਰ ਬੈਠਿਆ ਉਹ ਡੱਬੀਆਂ ਲਾਉਣਗੇ ਇਹ ਡੱਬੀ ਬਸ ਉਹ ਅਸੀਂ ਤੁਸੀਂ ਕਹਿੰਦੇ ਦਿਨ ਵਧਾਓ ਅਸੀਂ ਦਿਨ ਵਧਾ ਲੇ ਦਿਨ ਵਧਾ ਲੇ ਬੋਲਣ ਤਾਂ ਦੇ ਦਿਓ ਬੋਲਣ ਤਾਂ ਦੇ ਦਿਓ ਉਹ ਜਨਾਬ ਜੀ ਜਨਾਬ ਜੀ 60 ਸਾਲ ਤੁਹਾਨੂੰ ਹੀ ਸੁਣਿਆ ਸਾਨੂੰ ਸੁਣ ਲਓ ਹੁਣ 6 ਸਾਲ ਕੋ ਨੂੰ ਨਹੀਂ ਸੁਣਿਆ ਮੱਕ ਬਿਠਾ ਤਾਂ ਲੋ ਇਹ ਆ ਸੀਟ ਤੇ ਸਪਰਿੰਗ ਲੱਗਿਆ ਐ ਖੜੇ ਹੋ ਜਾਂਦੇ ਉਹਦੀ ਨਾਲ ਹੀ ਬਹੁਤ ਹੋ ਗਿਆ ਜੀ ਤੁਹਾਨੂੰ ਪ੍ਰੋਪਰ ਟਾਈਮ ਮਿਲੂਗਾ ਤੁਹਾਨੂੰ ਪ੍ਰੋਪਰ ਟਾਈਮ ਮਿਲੂਗਾ ਜੀ ਹਏ ਥੇ 3-4 ਦਿਨ ਚੱਲਣਾ ਇਸ ਗੱਲ ਕਹਿੰਦੇ ਤੁਹਾਡੇ ਕੋਲ ਸਪੀਕਰ ਸਾਹਿਬ ਵੀ ਗਏ ਜੀ टैक्निकल आ गई नहीं मैनु दसो तो सहने जा मटीरियल आ गया सूह कह है? तुझी तुझी कह जा मटीरियल आ गया नहीं नहीं तुम सामू मटीरियल समझते हो ती सू मटीरियल समझते हो बाद चाहिए टेक्निकल प्रॉब्लम जनाब जी टेक्निकल प्रॉब्लम ठीक कराओ कांग्रेस तो फिर असी करिए टेक्निकल प्रॉब्लम थोड़े च है फिर बार बार उठना भी टेक्निकल प्रॉब्लम है हाँ मैं तो बार बार उठा नहीं मैं मैं जो टाइम मिले स्पीकर साहब ने टाइम दिता मैं तो उदो ही बोल रहा ਤੈਨੂੰ ਅਡੀਕਾ ਸੋ ਬੀਬੀਐਮਪੀ ਦੀ ਗੱਲ ਚੱਲ ਰਹੀ ਹੈ ਸਰ ਜੀ ਇਹਨਾਂ ਨੇ ਮੈਨੂੰ ਪਤਾ ਇਹਨਾਂ ਨੇ ਇਹ ਨਾਨ ਸੀਰੀਅਸ ਹੈਗੇ ਨੇ ਇਹਨਾਂ ਨੂੰ ਕੋਈ ਬੀਬੀਐਮਪੀ ਨਾਲ ਲੈਣ ਦੇਣਾ ਨਹੀਂ ਸਿੱਧੀ ਜੀ ਗੱਲ ਹੈ ਨਾ ਸਾਡੇ ਕੋਲੇ ਪਾਣੀ ਹੈਗਾ ਨਾ ਅਸੀਂ ਦੇਈਏ ਉਹਨਾਂ ਨੂੰ ਸਾਡਾ ਪਾਣੀ ਅਸੀਂ ਆ ਵਰਤਾਂਗੇ ਕਿਸੇ ਦਾ ਹੱਕ ਅਸੀਂ ਮਾਰਦੇ ਨਹੀਂ ਮੈਂ ਫੇਰ ਕਹਿਣਾ ਭਾਈ ਕਨਈਆ ਜੀ ਦੇ ਵਾਰਸਾਂ ਦੁਸ਼ਮਣ ਨੂੰ ਵੀ ਪਾਣੀ ਪਿਆ ਦਿੰਨੇ ਆ ਪਰ ਮਗਵਾਂਡੀ ਰਾਜ ਤਾਂ ਸਾਡੇ ਦੋਸਤ ਨੇ ਦੁਸ਼ਮਣ ਨਹੀਂ ਹੈਗੇ ਸੋ ਇਸ ਕਰਕੇ ਜੋ ਅੱਜ ਸੀਆਈਐਸਐਫ ਨੂੰ ਪੰਜਾਬ ਦੇ ਵਿੱਚ ਐਂਟਰੀ ਨਾ ਦੇਣ ਦਾ ਜੋ ਪ੍ਰਸਤਾਵ ਮਾਨਯੋਗ ਵਿੱਤ ਮੰਤਰੀ ਸਾਹਿਬ ਨੇ ਰੱਖਿਆ ਹੈ ਕਿਰਪਾ ਕਰਕੇ ਉਹਨੂੰ ਪਾਸ ਕੀਤਾ ਜਾਵੇ ਅਸੀਂ ਅਸੀਂ ਜੇ ਬਾਡਰਾਂ ਦੀ ਰਾਖੀ ਕਰ ਸਕਦੇ ਹਾਂ ਅਸੀਂ ਆਪਣੇ ਡੈਮਾਂ ਦੀ ਵੀ ਕਰ ਸਕਦੇ ਹਾਂ ਪੰਜਾਬ ਪੁਲਿਸ ਸક્ષਮ ਹੈ ਪੰਜਾਬ ਪੁਲਿਸ ਕੈਪेबल ਹੈ ਪੰਜਾਬ ਪੁਲਿਸ ਕਾਬਿਲ ਹੈ ਅੰਗਰੇਜ਼ੀ ਬੋਲਦੀ ਨੇ ਹਿੰਦੀ ਬੋਲਦੀ ਪੰਜਾਬੀ ਬੋਲਦੀ ਠੀਕ ਹੈ ਜੀ ਜਿਹੜੀ ਵੀ ਭਾਸ਼ਾ ਇਹਨਾਂ ਨੂੰ ਸਮਝ ਆਉਂਦੀ ਹੈ ਉਹ ਸਮਝ ਲੈਣ ਸਿੱਧੀ ਜੀ ਗੱਲ ਹੈ ਅਸੀਂ ਤਾਂ ਹੁਣ ਜਿੰਨਾ ਚਿਰ ਹੈਗੇ ਆ ਅਸੀਂ ਤਾਂ ਤੁਹਾਨੂੰ ਐਂ ਤੰਗ ਕਰਾਂਗੇ ਠੀਕ ਹੈ ਜੀ ਸਾਨੂੰ ਪਬਲਿਕ ਰਹੀਂ ਸਾਨੂੰ ਹਟਾ ਦਿਓ ਵੋਟਾਂ ਲੈ ਕੇ ਪਬਲਿਕ ਹੈ ਜਨਤਾ ਹੈ ਵੋਟ ਵੋਟਾਂ ਜੇ ਸਾਡੇ ਕੰਮ ਪਸੰਦ ਨਹੀਂ ਆਉਣਗੇ ਤਾਂ ਨਹੀਂ ਪਹੁੰਚਣਗੇ ਠੀਕ ਹੈ ਜੇ ਸਾਡੇ ਕੰਮ ਪਸੰਦ ਆ ਜਾਣਗੇ ਦੁਬਾਰੇ ਪਾ ਦੇਣਗੇ ਦਿੱਲੀ ਚ 10 ਸਾਲ ਸਾਡੀ ਸਰਕਾਰ ਰਹੀ ਐਸ ਪਰ ਸਰਕਾਰ ਨਹੀਂ ਹੈਗੀ ਫਿਰ ਕੀ ਹੁੰਦਾ ਤੁਹਾਡੇ ਤੱਕ ਫਿਰ ਦਿੱਲੀ ਚ ਚਲੋ ਛੱਡੀ ਪਰਾਂ ਹੈਨਾ ਉਹ ਤਾਂ ਜ਼ੀਰੋ ਹੈ ਤਾਂ ਜ਼ੀਰੋ ਹੈਨਾ ਹਾਲਾਂਕਿ ਵੱਡੇ ਵੱਡੇ ਘਰ ਜਿਹੜੇ ਨੇ ਕਾਂਗਰਸ ਦੇ ਉਹ ਉੱਥੇ ਨੇ ਦਿੱਲੀ ਚ ਨਵੀਂ ਦਿੱਲੀ ਵਿਧਾਨ ਸਭਾ ਚ ਉੱਥੋਂ ਵੀ ਨਹੀਂ ਜਿੱਤੇ ਇਹ ਇਹਦਾ ਮਤਲਬ ਉਹ ਚਲੋ ਉਹਨਾਂ ਨੇ ਤਾਂ ਕੀ ਬੋਟ ਪਾਉਣੀ ਹੈ ਉਹਨਾਂ ਦੇ ਮਾਲੀ ਮੂਲੀ ਵੀ ਨਹੀਂ ਪਾਉਂਦੇ ਇਹਨਾਂ ਨੂੰ ਵੋਟ ਇਹਨਾਂ ਦੇ ਘਰਾਂ ਨੇ ਸੋ ਇਸ ਕਰਕੇ ਥੋੜਾ ਜਿਹਾ ਹਕੀਕਤ ਦੇ ਨੇੜੇ ਜਾਣਾ ਚਾਹੀਦਾ ਹੈ ਪਾਰਟੀ ਨੂੰ ਰੀਵਿਊ ਕਰੋ ਕਿ ਕਿਉਂ ਹਾਰ ਗਏ ਕਾਰਨ ਕੀ ਹੈ ਜਨਤਾ ਕਿਉਂ ਤੁਹਾਡੇ ਜਨਤਾ ਜਨਤਾ ਕਿਉਂ ਮੁਕਰ ਗਈ ਕਿਉਂਕਿ ਤੁਸੀਂ ਨਹਿਰਾਂ ਦੇ ਗਲਤ ਫੈਸਲੇ ਲਏ ਸੀ ਚਲੋ ਆਜੋ ਆ ਪਾਣੀ ਪਾਣੀ ਦਾ ਮੁੱਦਾ ਤਾਂ ਤੁਸੀਂ ਨਹਿਰਾਂ ਦੇ ਗਲਤ ਫੈਸਲੇ ਲਏ ਸੀ ਤੁਸੀਂ ਚਾਂਦੀ ਦੀਆਂ ਕਈਆਂ ਨਾਲ ਟੱਕ ਲਾਏ ਸੀ ਤਾਂ ਕਰਕੇ ਤੁਹਾਨੂੰ ਪੰਜਾਬ ਵਾਲੀ ਦੀ ਪਸੰਦ ਕਰਦੇ ਤੁਸੀਂ ਤੁਸੀਂ ਹਰਿਆਣੇ ਨਾਲ ਲੜਾਈ ਸਾਡੀ ਕਰਾ ਦਿੰਦੇ ਹੋ ਤਾਂ ਕਰਕੇ ਤੁਹਾਨੂੰ ਹਰਿਆਣੇ ਵਾਲੇ ਨਹੀਂ ਪਸੰਦ ਕਰਦੇ ਦਿੱਲੀ 'ਚ ਤੁਹਾਨੂੰ ਵੈਸੇ ਨਹੀਂ ਪਸੰਦ ਕਰਦੇ ਬਾਕੀ ਤੁਹਾਡਾ ਕੱਲ ਹੈ ਨਹੀਂ ਕਿਰਪਾ ਕਰਕੇ ਨਵੀਂ ਪਾਰਟੀ ਕਿਉਂ ਆ ਗਈ ਇਹਦਾ ਵੀ ਰਿਵਿਊ ਕਰ ਲਓ ਕਿ ਕਿਉਂ ਲੋਕ ਪਿਆਰ ਕਰਨ ਲੱਗੇ 92 ਸੀਟਾਂ ਪਹਿਲਾਂ ਇਤਿਹਾਸ 'ਚ ਕਦੇ ਨਹੀਂ ਆਈਆਂ 60 ਤੁਸੀਂ 60 70 ਤੇ ਖੜ ਜਾਂਦੇ ਤੁਸੀਂ ਆਪ ਹੀ ਹਰਾ ਲੈਣਦੇ ਸੀਗੇ ਵੀ ਇੰਨੇ ਨਾ ਜਿਤਾਓਏ ਤੰਗ ਕਰਨਗੇ ਅਜੇ ਤੱਕ ਇਹਨੇ 100 ਹੋਣ ਅਜੇ ਤੱਕ ਇਹਨੇ 115 ਹੋਣ ਚਲ ਤੁਹਾਨੂੰ ਆ ਜਾਣ ਤੁਸੀਂ ਆ ਜਾਓ ਪਰ ਕੰਮ ਵਧੀਆ ਕਰੋ ਜਿਹਦੇ ਨਾਲ ਪੰਜਾਬ ਉੱਪਰ ਹੋਵੇ ਜਿਹਦੇ ਨਾਲ ਦੇਸ਼ ਉੱਪਰ ਹੋਵੇ ਤਾਂ ਕਰਕੇ ਮੈਂ ਗੱਲ ਕਹਿਣ ਵਾਸਤੇ ਉੱਠਿਆ ਕਿ ਅਸੀਂ ਦੇਸ਼ ਅਸੀਂ ਨੈਸ਼ਨਲਿਸਟ ਲੋਕ ਆ ਅਸੀਂ ਵਤਨ ਪ੍ਰਸਤ ਲੋਕ ਆ ਅਸੀਂ ਅਸੀਂ ਆਲਮੋਸਟ ਸਾਡੀਆਂ 99% ਜਿਹੜੀਆਂ ਅ ਸਾਡੀਆਂ ਮੀਟਿੰਗਸ ਨੇ ਚਾਹੇ ਵਪਾਰੀਆਂ ਨਾਲ ਹੈ ਚਾਹੇ ਕਿਸਾਨਾਂ ਨਾਲ ਹੈ ਚਾਹੇ ਕਿਸੇ ਵੀ ਪੱਦਰ ਦੇ ਵਰਗ ਨਾਲ ਹੈ ਜਨਗਨ ਮੰਤੂ ਸ਼ੁਰੂ ਹੁੰਦਾ ਹੈ ਤੇ ਜਨਗਨ ਮੰਤ ਇਸੀ ਉਸ ਮੀਟਿੰਗ ਦਾ ਐਂਡ ਕਰਦੇ ਆ ਅਸੀਂ ਦੇਸ਼ ਭਗਤ ਲੋਕ ਆ ਕਿਰਪਾ ਕਰਕੇ ਸਾਨੂੰ ਨਾਂ ਬੰਡੋ ਸਰਟੀਫਿਕੇਟ ਫਿਰ ਗੱਲਾਂ ਤੋਪਾਂ ਤੇ ਚੱਲੇ ਜਾਣਗੀਆਂ ਫਿਰ ਗੱਲਾਂ ਉਧਰ ਇਧਰਲੇ ਪਾਸੇ ਚਲੇ ਜਾਣਗੇ ਧਰਮ ਵਾਲੇ ਪਾਸੇ ਇਸ ਕਰਕੇ ਜੇ ਕਿਤੇ ਕਾਂਗਰਸ ਦੇਸ਼ ਨੂੰ ਬਖਸ਼ ਦੇ ਤਾਂ ਇਹ ਦੇਸ਼ ਤਰੱਕੀ ਕਰ ਸਕਦਾ ਜੀ ਜੇ ਕਿਤੇ ਬੀਜੇਪੀ ਦੇਸ਼ ਨੂੰ ਬਖਸ਼ ਦੇ ਤਾਂ ਦੇਸ਼ ਤਰੱਕੀ ਕਰ ਸਕਦਾ ਕੋਈ ਚੰਗੇ ਬੰਦੇ ਆਉਣ ਚੰਗੇ ਲੋਕ ਮੈਂ ਕਹਿੰਦਾ ਚੰਗੇ ਪਾ ਕਾਂਗਰਸ ਚ ਕੋਈ ਮਾਰੇ ਬੰਦੇ ਨਹੀਂਗੇ ਚੰਗੇ ਬੰਦੇ ਜਿੱਤਣ ਚੰਗੇ ਬੰਦੇ ਜਿੱਤਣ ਕੈਪਟਨ ਸਾਹਿਬ ਬੈਠੇ ਨੇ ਭਾਰਤ ਨੂੰ ਪਤਾ ਹੀ ਨਹੀਂ ਕਿੰਨੀ ਵਾਰੀ ਦੇਸ਼ ਦਾ ਝੰਡਾ ਪ੍ਰਗਟ ਸਿੰਘ ਨੇ ਤਾਂ ਆਹ ਜਾਂਦਾ ਦੇਖਿਆ ਹੋਊਗਾ ਐਦਾਂ ਕਰਕੇ ਮੈਂ ਵੀ ਦੇਖਿਆ ਮੈਂ ਟੀਵੀ ਤੇ ਦੇਖਦਾ ਸੀ ਇਹ ਉੱਥੇ ਖੜੇ ਹੁੰਦੇ ਸੀ ਹਾਕੀ ਦੇ ਕੈਪਟਨ ਰਹੇ ਹਾਕੀ ਸਾਡੀ ਜਿੰਦ ਜਾਨ ਹੈ ਕਾਂਗਰਸ ਬਹੁਤ ਚੰਗੇ ਬੰਦੇ ਨੇ ਜਿੰਨਾ ਚਾਹੀਦਾ ਜਰੂਰੀ ਥੋੜੀ ਆ ਕਿ ਘਰੇ ਹਰੇਕ ਬੰਦਾ ਆਵਾਮ ਦੀ ਪਾਰਟੀ ਵੱਲੋਂ ਜਿੱਤੂਗਾ ਚੰਗੇ ਬੰਦੇ ਜਿੱਤਣਗੇ ਅੱਛੀਆਂ ਡਿਬੇਟਾਂ ਹੋਣਗੀਆਂ ਅੱਛੇ ਬਹਿਸ ਹੋਊਗੀ ਅੱਛੀ ਬਹਿਸ ਹੋਊਗੀ ਅੱਛੇ ਕਾਨੂੰਨ ਬਣਗੇ ਬਹੁਤ-ਬਹੁਤ ਧੰਨਵਾਦ ਸਰ ਮੁੱਖ ਮੰਤਰੀ ਸਾਹਿਬ ਆਪਣੇ ਅਰੋੜਾ ਸਾਹਿਬ ਨੂੰ ਇੰਟਰੋਡਿਊਸ ਤਾਂ ਕਰਾ ਦਿਓ ਸੰਜੀਵ ਅਰੋੜਾ ਜੀ ਨੂੰ ਜੀ ਹੈ ਕਹਿ ਰਹੀ ਹੈ ਜੀ ਇਹਨਾਂ ਨੂੰ ਮੁੱਖ ਮੰਤਰੀ ਸਾਹਿਬ ਸਾਡੇ ਨਵੇਂ ਚੁਣੇ ਹੋਏ ਐਮਬੈਲੇ ਸਾਹਿਬ ਜਿਨ੍ਹਾਂ ਨੂੰ ਕਿ ਅਸੀਂ ਕੈਬਨਿਟ ਦੇ ਵਿੱਚ ਇੰਡਸਟਰੀ ਦੀ ਜ਼ਿੰਮੇਵਾਰੀ ਦਿੱਤੀ ਹੈ ਲੁਧਿਆਣੇ ਤੋਂ ਵੱਡੇ ਮਾਰਜਨ ਨਾਲ ਜਿੱਤੇ ਨੇ ਤੇ ਪਹਿਲੀ ਵਾਰ ਹਾਊਸ ਨੂੰ ਅਟੈਂਡ ਕਰ ਰਹੇ ਨੇ ਤੇ ਸਵਾਗਤ ਕਰਦੇ ਹਾਂ ਤੇ ਤੁਹਾਨੂੰ ਤੁਹਾਨੂੰ ਅੱਜ ਪਤਾ ਤਾਂ ਲੱਗ ਹੀ ਗਿਆ ਹੋਣਾ ਵੀ ਇੱਥੇ ਕਿਵੇਂ ਹੁੰਦਾ ਸਾ ਦੇ ਦਿਓ ਬਸ थैंक यू ਸੋ ਜੀਆਨੂ ਰੋੜਾ ਸਾਹਿਬ ਬਹੁਤ ਬਹੁਤ